ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼- ਅ, ਜੋ ਸ਼ਤਾਬਦੀ ਹੈ, ਉਸ ਮੌਕੇ ਉਤੇ ਦੱਸਿਆ ਜਾ ਰਿਹਾ ਹੈਗਾ ਕਿ ਹੁਣ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਐਲਾਨਿਆ ਜਾਵੇਗਾ। ਹਾਲਾਂਕਿ ਜੇਕਰ ਲੋਕਾਂ ਦੀ ਗੱਲ ਕਰ ਲਈਏ, ਵਸਨੀਕਾਂ ਦੀ ਗੱਲ ਕਰ ਲਈ ਜਾ- ਜਾਵੇ ਤਾਂ ਉਹਨਾਂ ਦੇ ਵੱਲੋਂ ਲਗਾਤਾਰ ਇਸ ਦੀ ਮੰਗ ਵੀ ਕੀਤੀ ਜਾ ਰਹੀ ਸੀ ਕਿ ਇਸ ਨੂੰ ਵੱਖਰਾ ਜੋ ਜ਼ਿਲ੍ਹਾ ਹੈਗਾ ਉਹ ਐਲਾਨਣਾ ਚਾਹੀਦਾ ਹੈਗਾ। ਹਾਲਾਂਕਿ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਦੱਸਿਆ ਇਹ ਜਾ ਰਿਹਾ ਹੈ ਕਿ ਗੁਰਦਾਸਪੁਰ ਦੇ ਕੁਝ ਜੋ ਵਿਧਾਨ ਸਭਾ ਖੇਤਰ ਨੇ, ਉਹ ਇਸ ਦੇ ਵਿੱਚ ਸ਼ਾਮਲ ਕੀਤੇ ਜਾਣਗੇ। ਹਾਲਾਂਕਿ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਗੁਰਦਾਸਪੁਰ ਤੇ ਰੋਪੜ ਦੀ ਜੋ ਵਿਧਾਨ ਸਭਾ ਹੈ, ਉਹ ਉਸ ਦੇ ਵਿੱਚ ਹੀ ਸ਼੍ਰੀ ਅਨੰਦਪੁਰ ਸਾਹਿਬ ਆਉਂਦੀ ਹੈਗੀ ਤੇ ਹੁਣ ਵੱਖਰਾ ਜ਼ਿਲ੍ਹਾ ਬਣਾਇਆ ਜਾ ਸਕਦਾ ਹੈਗਾ, ਜਿਸ ਨੂੰ ਲੈ ਕੇ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ, ਕਰੀਬ ਤਿੰਨ ਸੌ ਪੰਜਾਹ ਕਰੋੜ ਦੀ ਲਾਗਤ ਆਵੇਗੀ, ਜਿਸ ਨੂੰ ਕਿ ਤੈਅ ਵੀ ਕਰ ਲਿਆ ਗਿਆ, ਯਾਨੀ ਬਜਟ ਜਿਹੜਾ ਹੈਗਾ ਉਹ ਵੀ ਤੈਅ ਕੀਤਾ ਗਿਆ, ਕਿਉਂਕਿ ਇਮਾਰਤਾਂ ਵੀ ਬਣਾਈਆਂ ਜਾਣਗੀਆਂ, ਆਫਿਸਿਸ ਬਣਾਏ ਜਾਣਗੇ ਤੇ ਨਾਲ ਹੀ ਸਟਾਫ ਦੀ ਵੀ ਲੋੜ ਪਵੇਗੀ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਕਰੀਬ ਅੱਠ ਜ਼ਿਲ੍ਹੇ ਵੱਖਰੇ ਬਣਾਏ ਗਏ ਨੇ। ਕੁਝ ਕਾਂਗਰਸੀਆਂ ਦੇ ਵੱਲੋਂ ਬਣਾਏ ਗਏ ਨੇ, ਕੁਝ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜ਼ਿਲ੍ਹਾ ਬਣਾਇਆ ਗਿਆ ਹੈਗਾ, ਪਰ ਉੱਥੇ ਹੀ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜੋ ਹੈ ਜ਼ਿਲ੍ਹਾ ਬਣਾਉਣ ਦੀ ਗੱਲ ਜੋ ਹੈ ਕਹੀ ਜਾ ਰਹੀ ਹੈ।